ਕਿਸ ਤਾਂ ਦੀ ਰਹਿਨ ਵਾਲੀਔਰ ਕਿਸ ਤਾਂ ਦੇ ਨਿਰਦੇਸ਼ ਕਰੀਤੇ ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਿਵਲ ਡਿਫੈਂਸ ਡ੍ਰਿਲ ਦੇ ਅੰਡਰ ਅਸੀਂ ਅੱਜ ਮੌਕ ਡ੍ਰਿਲ ਕਰਨ ਜਾ ਰਹੇ ਹਾਂ ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ ਐਨਡੀਆਰਐਫ ਆਉਂਦਾ ਹੈ ਹੋਮ ਗਾਰਡਸ ਆਉਂਦਾ ਹੈ ਐਨਸੀਸੀ ਆਉਂਦਾ ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ ਮੌਕ ਡ੍ਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ ਇੱਕ ਡ੍ਰਿਲਿਕ ਪ੍ਰੈਕਟਿਸ ਵਾਂਗ ਹੈ ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਇਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਸਾਹਿਤ ਇਹ ਸਾਰੀਆਂ ਡ੍ਰਿਲਸ ਕਰਦੇ ਆ ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡ੍ਰਿਲ ਹੈ ਇਸ ਕਰਕੇ ਆਪਦੇ ਮਾధ్యਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ ਫਰੀਦਕੋਟ ਦੇਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ ਤੇ ਇਹ ਜਿਹੜੀ ਮੌਕ ਡ੍ਰਿਲ ਹੈ ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਆ ਜਿਹਦੇ ਵਿੱਚ ਸਾਡਾ ਮ्युनਿਸਪਲ ਕਮੇਟੀ ਦਾ ਦਫਤਰ ਹੈ ਉੱਥੇ ਅਸੀਂ ਇਹ ਡ੍ਰਿਲ ਕਰਾਂਗੇ ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ ਉਹ ਵੀ ਕੋਟਪੁਰਾ ਦੇ ਵਿਖੇ ਹੈ ਇਸ ਦੇ ਵਿੱਚ ਜਿੰਨੀਆਂ ਸਾਡੀਆਂ ਐਨ ਜੀਓਸ ਹੈਗੀਆਂ ਨੇ ਉਹ ਵੀ ਪਾਰਟਿਸਪੇਟ ਕਰਨਗੀਆਂ ਤਾਂਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਅਨਸੁਖਾਵੀ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ ਜਿਹੜੇ ਸਾਡੇ ਨਹਿਰੋ ਯੁਵਾ ਕੇਂਦਰ ਦੇ ਬੱਚੇ ਨੇ ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਇੱਕ ਹਿੱਸਾ ਹੈ ਬਿਤਕੁਲੀ ਅੰਦਰ ਜਾਂ ਬਿਤਕੁਲ ਸ਼ਹਿਰ ਦੇ ਅੰਦਰ ਕਿਹੜੇ ਕਿਹੜੇ ਏਰੀਏ ਜਿੱਥੇ ਆਪਦੇ ਲੋਏਗੀ ਔਰ ਇੱਕ ਬ੍ਰੇਕਆਊਟ ਨੂੰ ਲੈ ਕੇ ਕਿੰਨਾ ਟਾਈਮ ਮਿਲੇ ਜਿਹੜੀ ਅਮੌਗ ਡਰਿਲ ਹੈ ਉਸੇ ਡਿਸਟ੍ਰਿਕਟ ਦੀ ਹੀ ਕੋਟਕਪੋਰਾ ਦੇ ਵਿੱਚ ਕਰ ਰਹੇ ਹਾਂ ਜਿਸ ਤਰ੍ਹਾਂ ਕੀ ਮੈਂ ਤੁਹਾਨੂੰ ਦੱਸਿਆ ਹੈ ਬਲੈਕਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ ਫਰੀਦਕੋਟ ਦੇ ਵਿੱਚ ਜੈਤੋਂ ਐਂਡ ਕੋਟ ਕੋਟਕਪੁਰਾ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕਆਊਟ ਅਸੀਂ ਕਰਾਂਗੇ ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਨੀ ਆ ਜਿਸ ਤਰ੍ਹਾਂ ਕੋਟਕਪੁਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ ਚਾਰਸਤਰੀ ਮਾਰਕੀਟ ਗੁਰਦੁਆਰਾ ਬਾਜ਼ਾਰ ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ ਇਹ ਕੋਟਕਪੁਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕਆਊਟ ਕਰਾਂਗੇ ਜੈਤੋਂ ਦੇ ਵਿੱਚ ਰਾਮਲੀਲਾ ਗਰਾਊਂਡ ਐ ਸੈਂਟਰਲ ਪਾਰਟ ਪੰਜ ਪੈ ਜਾਂਦਾ ਹੈਗਾ ਸਿਟੀ ਦਾ ਤਾਂ ਉੱਥੇ ਬਲੈਕਆਊਟ ਹੋਏਗਾ ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਲੋਨੀ ਔਰ ਭਾਨ ਸਿੰਘ ਕਲੋਨੀ ਜਿਹੜੇ ਦੋ ਇਲਾਕੇ ਨੇ ਇਹਨਾਂ ਦੇ ਵਿੱਚ ਅਸੀਂ ਬਲੈਕਆਊਟ ਕਰਾਂਗੇ 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਸੀ ਇਹ ਬਲੈਕਆਊਟ ਕਰਾਂਗੇ ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ ਬਲੈਕ ਆਨ ਫਰਨ ਲੋਕਾਂ ਕਿਰਦਾਂ ਦਾ ਮਤਲਬ ਪਾ ਕਰਨੇ ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ ਡੀਪੀਆਰ ਸਾਫ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵਜਣਾ ਹੈਗਾ ਗ੍ਰੀਨ ਐਂਡ ਰੈਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ ਜੇ ਕੋਈ ਬਾਤ ਖੁੱਲੇ ਦੇ ਵਿੱਚ ਹੈਗੇ ਨੇ ਤੋ ਉਹ ਉੱਥੇ ਲੇਟ ਸਕਦੇ ਨੇ ਜੇਕਰ ਆਪਣੀ ਦੁਕਾਨ ਦੇ ਅੰਦਰ ਆ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ ਜਿਹੜੇ ਕੋਈ ਵਹੀਕਲਸ ਨੇ ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ ਹੈ